ਵੇਚ ਨਹੀਂ ਆਪਣਾ ਨਾਮ ਦੱਸ ਦਿਓ ਔਰ ਕੀ ਹੋਇਆ ਸੀ ਸਰ ਮੇਰਾ ਨਾਮ ਬੋਵੀ ਕੁਮਾਰ ਹੈ ਤੇ ਸਰ 3 ਸਾਲ ਪਹਿਲੇ ਮੇਰਾ ਐਕਸੀਡੈਂਟ ਹੋ ਚੁੱਕਿਆ ਆ ਈ ਰਖਿਆ ਪਰਟ ਗਿਆ ਸੀ ਜਿਸ ਦੇ ਕਰਕੇ ਮੇਰਾ ਦੀਰ ਦੀ ਹੱਡੀ ਢਲ ਚੁੱਕੀ ਦੀ ਆ ਇਹ ਤਾਂ ਠੀਕ ਆ ਨਾ ਤੇ ਉਹਦੇ ਕਰਕੇ ਸਰ ਮੇਰਾ 10 ਰੀਡ ਖਲੋਗੇ ਤਾਂ ਤੇ ਇਹਨਾਂ ਨਾਲ ਰੀਡ ਮੇਰਾ ਕੰਮ ਨਹੀਂ ਕਰਦਾ ਮੇਰਾ ਲੈਟ੍ਰੀਨ ਬਾਥ ਹੁੰਦੀ ਮੰਜੇ ਤੇ ਹੁੰਦਾ ਆ ਬਹੁਤ ਦਿੱਕਤ ਆ ਬਹੁਤ ਪਰੇਸ਼ਾਨ ਆ ਉਹਦੇ ਕਰਕੇ ਮੇਰਾ ਸਰੀਰ ਨਹੀਂ ਚੱਲਣ ਕਰਕੇ ਨਾ ਮੇਰੇ ਬੈਰ ਸੋਲਿਓ ਗਿਡਲੇ ਜਿਹੜੇ ਕਰਕੇ ਮੈਂ ਉੱਚੂਲੇ ਤੋਂ ਲੈ ਕੇ ਪੱਤਾ ਤੱਕ ਮੇਰੇ ਕਾਫੀ ਜਖਮ ਹੋ ਚੁੱਕੇ ਨੇ ਕਿ ਬਹੁਤ ਪਰੇਸ਼ਾਨ ਹੋ ਗਿਆ ਮੈਂ ਕਿੱਦਾਂ ਦੇ ਜਖਮ ਹੈ ਕੀ ਪੋਜੀਸ਼ਨ ਹੈ ਉਹਨਾਂ ਦੀ ਕਾਫੀ ਫੈਲ ਗਏ ਸਭ ਕਿੰਨੇ ਲੰਬੇ ਡੂੰਘੇ ਹੋਣਗੇ ਹਾਂ ਸਾਰੂ ਘਟ ਘਟ ਇੰਚ ਡੇਢ ਇੰਚ ਤੇ ਡੂੰਗਾ ਹੈ ਗਿਆ ਕਿੰਨੇ ਜਖਮ ਸਾਰੂ 3-4 ਜਖਮ ਆ ਗਿਆ ਜਿਹੜੇ ਮੈਨੂੰ ਕਾਫੀ ਤਕਲੀਫ ਦੇ ਰਹੇ ਆ ਕਿੱਦਾਂ ਇਲਾਜ ਕਰਿਆ ਹੋ ਇਲਾ ਸਰ ਮੇਰਾ ਹਸਤਨਾ ਚਲ ਗਿਆ ਕਿ ਸ਼ੀ ਭੂਮੀ ਕਮੇਟੀ ਵਾਲੇ ਹਨ ਜਿਹੜੇ ਸਾਡੋ ਮੇਰੇ ਪੱਟੀਆਂ ਕਰਾ ਰਹੇ ਆ ਤੇ ਕੱਲੀਆਂ ਪੱਟੀਆਂ ਨਾਲ ਮੇਰਾ ਜ਼ਖਮ ਤੇ ਸੁੱਕ ਨਹੀਂ ਨਹੀਂ ਕਿਉਂਕਿ ਪੱਟੀਆਂ ਦਾ ਬਹੁਤ ਖਰਚਾ ਆ ਰਿਹਾ ਤੇ ਉਹਨਾਂ ਦੇ ਉਹਨਾਂ ਦੇ ਵੀ ਵਿਵਸਥਾ ਵੀ ਹੈ ਨਹੀਂ ਵੀ ਕੱਲੇ ਉਹੀ ਕਰਨਾ ਠੀਕ ਹੈ ਨਾ ਪੱਟੀਆਂ ਦਾ ਖਰਚਾ ਬਹੁਤ ਜ਼ਿਆਦਾ ਆ ਰਿਹਾ ਤੇ ਮੈਂ ਹੋਰ ਵੀ ਚਾਹਣਾ ਵੀ ਜੇ ਕੋਈ ਦਵਾਈਆਂ ਦਵਾਈਆਂ ਉਹ ਲੈ ਕੇ ਨਹੀਂ ਦੇ ਸਕਦੇ ਹਾਂ ਦਵਾਈਆਂ ਜ਼ਰੂਰੀਆਂ ਇਦਾਂ ਜ਼ਖਮ ਸੁੱਕ ਨਹੀਂ ਸਕਦੇ ਹਾਂਜੀ ਹਾਂਜੀ ਇਹੀ ਗੱਲ ਹੋਈ ਹੈ ਸਰ ਵੀ ਦਵਾਈਆਂ ਲੈ ਜਿਹੜੀਆਂ ਨਾ ਉਹ ਨਾਲ ਕੋਈ ਪੂਰੀਆਂ ਹੋੜੀਆਂ ਤੇ ਇਸ ਕਰਕੇ ਜਿਹੜੇ ਪੱਟੀਆਂ ਹਾਂ ਜਰੂਰ ਕਰਾ ਰਿਆ ਪਰ ਦਵਾਈ ਜਿਹੜੀ ਹੈ ਨਾ ਉਹ ਕੋਈ ਹੈਲਪ ਕਰੇਗਾ ਉਹਨਾਂ ਦੀ ਖੀ ਭੂਮੀ ਹਲੇ ਕਰਨਗੇ ਤੇ ਫੇਰੀ ਮੇਰੀ ਦਵਾਈਆਂ ਦਾ ਚੱਲੇਗਾ ਘਰ ਚ ਕੋਣ ਕੋਣ ਨਾਲ ਗੁਜ਼ਾਰਾ ਕਿੱਦਾਂ ਰੋਟੀ ਪਾਨ ਕਿੱਦਾਂ ਚੱਲ ਰਿਹਾ ਘਰ ਤੇ ਸਾਰ ਮੇਰੀ ਵਾਈਫ ਹੈ ਮੇਰੀ ਮਦਰ ਹੈ ਤੇ ਬਸ ਮੰਮੀ ਕੰਮ ਕਰਦੇ ਇੱਕ ਦੋ ਘਰਾਂ ਦਾ ਤੇ ਤਾਂ ਕਰਕੇ ਗੁਜ਼ਾਰਾ ਹੋ ਰਿਹਾ ਕਿੰਨੀ ਉਮਰ ਉਹਨਾਂ ਦੀ 60-65 ਸਾਲ ਤੇ ਸਾਰ ਹੈ ਹੀ ਆ ਰੋਟੀ ਬਣੀ ਤੇ ਚੱਲ ਜੰਦਾ ਹੋਏਗਾ ਇਲਾਜ ਤੇ ਬਿਲਕੁਲ ਬੰਦ ਪਿਆ ਹੋਇਆ ਹੈ ਇਲਾਜ ਮੇਰਾ ਬਿਲਕੁਲ ਬੰਦ ਹੈ ਸਰ ਮੈਂ ਕੁਝ ਨਹੀਂ ਕਰ ਸਕਦਾ ਕਿੱਥੋਂ ਕਰਨਾ ਮੈਂ ਹੀ ਤਾਂ ਕਮਾਉਣ ਵਾਲਾ ਹਾਂ ਤੇ ਮੈਂ ਹੀ ਮੰਜ਼ਰ ਤੇ ਅੰਗੇ ਬਹੁਤ ਮੁਸ਼ਕਲ ਹੁੰਟੇ ਲਾਜੋ ਕਿ ਅਪੀਲ ਕੀ ਅਪੀਲ ਕਰਦੇ ਸਮੱਸਿਆ ਅਪੀਲ ਸਰ ਮੇਰੇ ਸਾਰਿਆਂ ਨੂੰ ਇਹ ਹੀ ਹੈ ਕਿ ਪਲੀਜ਼ ਮੇਰੀ ਹੈਲਪ ਕੀਤੀ ਜਾਏ ਠੀਕ ਹੈ ਨਾ ਤਾਂ ਕਿ ਮੈਂ ਆਪਣਾ ਇਲਾਜ ਕਰਾ ਸਕਾਂ ਮਾੜਾ ਮਟਾ ਬਸ ਇਹ ਹੀ ਅਪੀਲ ਹੈ ਸਰ ਹੋਰ ਮੈਂ ਕੁਝ ਨਹੀਂ ਚਾਹੁੰਦਾ ਆਪਣਾ ਨੰਬਰ ਬੋਲ ਦਿਓ ਐਡਰੈਸ ਬੋਲ ਦਿਓ ਸਰ ਮੇਰਾ ਨਾਮ ਐਡਰੈਸ ਹੈ ਗਾ ਬ੍ਰਾਂਪੜੌਰ ਡਾਕਟਰ ਬੋਲਦੇ ਗਲੀ ਤੇ ਮੇਰਾ ਕੰਟੈਕਟ ਨੰਬਰ ਲਗਾਇਆ 75087 95301 ਫਿਰ ਬੋਲਦਾ 75087 95301 ਮੇਰਾ ਫੋਨ ਨੰਬਰ ਹੈ ਮੈਂ ਦੇਖੋ ਦੁਖੀ ਬਹੁਤ ਜ਼ਿਆਦਾ ਮੈਂ ਤਾਂ ਕਹਿੰਦੀ ਆ ਕਿ ਸ਼ਰੂ ਠੀਕ ਹੋ ਜਾਏ ਤੁਰੇ ਫਿਰ ਉੱਠ ਕੇ ਹਮ ਆਪਣਾ ਆਪ ਸੰਭਲੇ ਕਿੱਦਾਂ ਦੁਰਘਟਨਾ ਹੋਈ ਸੀ ਇਹ ਆਟੋ ਚਲਾ ਰਿਆ ਸੀ ਤੇ ਪੇੜ ਤੇ ਪੈ ਗਿਆ ਹਮ ਤੇ ਉਹ ਰੀੜ੍ਹ ਦੀ ਹਿੱਕ ਲੱਗੋ ਕੱਲਾ ਕੱਲਾ ਮੁੰਡਾ ਇਹ ਦੋ ਬਿਠੇ ਮੇਰੇ ਤੋ ਅਲੰਘਾ ਦੂਜਾ ਅਥੋ ਵਖਰਾ ਰੰਦਰ ਪਰਵਾਰ ਦੀ ਕੋਈ ਮਦਦ ਨਹੀਂ ਕਰਦਾ ਨਹੀਂ ਚਲੋ ਕਰਦੇ ਤੇ ਹੈ ਪਰ ਦੇਖੋ ਮਜ਼ਦੂਰੀ ਤੇ ਮਜ਼ਦੂਰੀ ਹੈ ਮਤਲਬ ਉਹਨਾਂ ਦਾ ਆਪਣਾ ਗੁਜ਼ਾਰਾ ਮੰਨਦਾ ਹਾਂਜੀ ਚਲੋ ਜਿੰਨੀ ਕੋ ਹੋ ਸਕੇ ਕਾਰ ਵੀ ਦਿੰਦਾ ਹੈ ਨਹੀਂ ਗੱਲ ਕਿ ਨਹੀਂ ਪਰ ਦੇਖੋ ਬੱਚੇ ਅਕਲ ਮਹਿੰਗਾਈ ਦਾ ਦੋੜਾ ਹੈ ਬੱਚੇ ਵੀ ਆਪਣਾ ਕਮੰਦੇ ਆਪਣਾ ਪਰਿਵਾਰ ਹੁੰਦਾ ਹਾਂਜੀ ਹਾਂ ਉਹ ਆਪਣੀ ਜਗ੍ਹਾ ਠੀਕ ਹੈ ਪਰ ਹੁਣ ਇਹ ਵੀ ਵਿਚਾਰਾ ਬੈਠਦੇ ਆ ਚਲੋ ਜਿੰਨਾ ਕਿ ਮੇਰੇ ਕੋ ਹੋ ਸਕੇ ਨਾ ਕਰਦੀ ਕੀ ਅਪੀਲ ਕਰਦੇ ਉਸ ਮਾਸੀ ਵੀ ਨਹੀਂ ਚੰਨੀ ਆ ਕੇ ਚਲੋ ਇਹਦਾ ਇਲਾਜ ਹੋਏ ਬਸ ਹੋਰ ਕੁਝ ਨਹੀਂ ਚਾਹੁੰਦੀ ਚੱਲਣ ਫਿਰੰਦੇ ਕਾਬਲ ਹਾਂਜੀ ਆਪਣਾ ਆਪ ਆਪੇ ਖੁਦ ਸੰਭੇ ਹੋਰ ਨਹੀਂ ਕੁਝ ਚਾਹੁੰਦੀ ਮੈਂ ਵਿਆਹ ਕਿਦੋਂ ਹੋਇਆ ਸੀ ਉਹਦਾ ਵਿਆਹ ਹੋ ਗਿਆ 3 ਕਿ ਸਾਲ ਹੋਈ 3 ਜੀ ਚਾਹ ਹਾਂਜੀ ਹਾਂਜੀ ਸਾਲ ਕੀ ਪਹਿਲਾਂ ਬਸ ਸਾਲ ਪਹਿਲਾਂ ਦੁਰਘਟਨਾ ਤੋਂ ਸਾਲ ਪਹਿਲਾਂ ਹੋਇਆ ਹਾਂਜੀ ਕੀ ਕਹ